ਸਾਰੇ ਜ਼ਿਲ੍ਹੇ- ਸਾਡੇ ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਦੇ ਪ੍ਰਧਾਨ ਰਕੇਸ਼ ਜੈਨ ਜੀ, ਅਮਰਿੰਦਰ ਜੀ, ਅਮਨ ਜੀ, ਬਾਕੀ ਸਾਰੇ ਪਾਰਟੀ ਦੇ ਅਹੁਦੇਦਾਰ, ਅਸੀਂ ਸਾਰੇ ਆਈ ਹੋਈ ਮਾਨਸਾ ਬੁਢਲਾਡੇ ਦੀ ਪ੍ਰੈਸ, ਤੁਹਾਡਾ ਸਵਾਗਤ ਹੈ। ਮੈਂ ਜੀ ਵਿਸ਼ੇਸ਼ ਤੌਰ ਤੇ ਇਸ ਗੱਲ ਲਈ ਇੱਥੇ ਆਇਆ ਕਿ ਹਿੰਦੁਸਤਾਨ 'ਚ ਜੇ ਕਿਸੇ ਨੇ ਕਾਨੂੰਨ ਦਾ ਰਾਜ ਲਾਗੂ ਕੀਤਾ, ਉਹ ਭਾਰਤੀ ਜਨਤਾ ਪਾਰਟੀ ਹੈ। ਵੱਡਾ ਦੁਖਾਂਤ ਵਾਪਰਿਆ ਉੱਨੀ ਸੌ ਚੁਰਾਸੀ, ਜਦੋਂ ਸਾਰੇ ਗੁਰਦੁਆਰਾ ਸਾਹਿਬਾਨ ਤੇ ਹਮਲਾ ਹੋ ਕੇ ਕਰਕੇ ਗੁਰਦੁਆਰੇ ਢਹਿ ਢੇਰੀ ਕੀਤੇ। ਖਾਸ ਕਰਕੇ ਕਿਸੇ ਖਾਸ ਨੂੰ ਟਾਰਗੇਟ ਕਰਨ ਦੀ ਬਜਾਏ ਜਿਹੜੇ ਸੰਗਤ ਦੇ ਰੂਪ 'ਚ ਵੀ ਲੋਕ ਉੱਥੇ ਗਏ ਹੋਏ ਸੀ, ਉਹਨਾਂ ਨੂੰ ਨਿਹੱਥੇ ਹੀ ਖਤਮ ਕਰਤਾ। ਉਦੋਂ ਬਾਅਦ ਦੇਸ਼ ਦੀ ਪ੍ਰਧਾਨ ਮੰਤਰੀ ਦੇ ਕਤਲ ਤੋਂ ਬਾਅਦ ਕਾਂਗਰਸ ਪਾਰਟੀ ਨੇ ਇੱਕ ਯੋਜਨਾਬੱਧ ਢੰਗ ਨਾਲ ਅਗਲੇ ਦਿਨ ਕਤਲੇਆਮ ਸ਼ੁਰੂ ਕੀਤਾ, ਸਿੱਖਾਂ ਨੂੰ ਫੜ ਫੜ ਕੇ ਸਾੜਨਾ ਸ਼ੁਰੂ ਕੀਤਾ। ਤਾਂ ਉਸ ਸਮੇਂ ਇੰਨੀ ਹਿੰਸਾ ਦੇ ਬਾਵਜੂਦ ਅਟਲ ਬਿਹਾਰੀ ਵਾਜਪਾਈ ਜੋ ਪਾਰਟੀ ਦੇ ਆਗੂ ਸੀ, ਉਹ ਆਪਦੇ ਘਰ ਦੇ ਬਾਹਰ ਖੜੇ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਮੈਨੂੰ ਮਾਰੋ ਪਹਿਲਾਂ, ਫਿਰ ਕਿਸੇ ਹੋਰ ਸਿੱਖ ਨੂੰ ਮਾਰਿਓ। ਤਾਂ ਉਹ ਓਨਾ ਚਿਰ ਖੜੇ ਰਹੇ ਜਿੰਨਾ ਚਿਰ ਭੀੜ ਉਹ ਤੋਂ ਖਿੰਡ ਨਹੀਂ ਗਈ। ਇਹ ਗੱਲਾਂ ਅਖਬਾਰਾਂ ਨੇ ਉਦੋਂ ਡਿਟੇਲ ਨਾਲ ਲਿਖੀਆਂ। ਦੋ ਨਵੰਬਰ ਨੂੰ ਅਡਵਾਨੀ ਜੀ, ਵਾਜਪਾਈ ਜੀ, ਬਾਕੀ ਲੀਡਰ ਸਾਹਿਬਾਨ ਉਸ ਸਮੇਂ ਦੇ ਗ੍ਰਹਿ ਮੰਤਰੀ ਨਰਸਿਮਹਾ ਰਾਓ ਦੇ ਘਰ ਜਾ ਕੇ ਉਹਨੂੰ ਮਿਲੇ ਕਿ ਤੁਸੀਂ ਆਰਮੀ ਨੂੰ ਬੁਲਾਓ, ਪੁਲਿਸ ਕੰਟਰੋਲ ਨਹੀਂ ਕਰ ਰਹੀ ਜਾਂ ਕੰਟਰੋਲ ਹੋ ਨਹੀਂ ਰਿਹਾ। ਤੇ ਨਰਸਿਮਹਾ ਰਾਓ ਨੇ ਅਸਮਰੱਥਾ ਜ਼ਾਹਰ ਕੀਤੀ, ਜਿਹੜੀ ਵੱਖ-ਵੱਖ ਅਖਬਾਰਾਂ 'ਚ ਸਮੇਂ-ਸਮੇਂ ਛਪਦੀ ਰਹੀ ਹੈ। ਇਹਦਾ ਮਤਲਬ ਕਿ ਯੋਜਨਾਬੱਧ ਢੰਗ ਨਾਲ ਹੋ ਰਿਹਾ ਸੀ, ਗ੍ਰਹਿ ਮੰਤਰੀ ਜੇ ਅਸਮਰੱਥਾ ਜ਼ਾਹਰ ਕਰਦਾ ਸੀ। ਤਾਂ ਉਸ ਤੋਂ ਮਗਰੋਂ ਬਹੁਤ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਸੀ, ਉਹਨਾਂ ਨੇ ਆਪੋ ਆਪਣੇ ਤੌਰ ਤੇ ਕਮਿਸ਼ਨ ਬਣਾਏ, ਆਪੋ ਆਪਣੇ ਤੌਰ ਤੇ ਜਾਂਚ ਕੀਤੀ, ਐਫ I R C lodge ਹੋਈਆਂ, ਕਰਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਫਲਤਾ ਨਹੀਂ ਮਿਲ ਸਕੀ। ਖਾਸ ਕਰਕੇ ਜਿਹੜੇ ਬੰਦੇ ਟਾਰਗੇਟ ਕੀਤੇ ਗਏ ਸੀ ਅਖਬਾਰਾਂ ਨੇ, ਜਿਹੜੇ ਬਾਕੀ ਕੁਲਦੀਪ ਨਈਅਰ ਵਰਗਿਆਂ ਨੇ, ਰਾਮ ਜੇਠ ਮਲਾਨੀ ਵਰਗਿਆਂ ਨੇ, ਜਿਨ੍ਹਾਂ ਨੇ ਹੋਰ ਕਮਿਸ਼ਨ ਬਣਾ ਕੇ, ਕੋਈ ਰਿਟਾਇਰਡ ਜਸਟਿਸ ਦੀ ਅਗਵਾਈ 'ਚ ਵੀ ਸੋਢੀ ਹੋਣਾਂ ਨੇ ਕਮਿਸ਼ਨ ਬਣਾ ਕੇ ਜਾਂਚ ਕੀਤੀ, ਤਾਂ ਉਹ ਜਗਦੀਸ਼ ਟਾਈਟਲਰ ਸੀ, ਐਚ ਕੇ ਐਲ ਭਗਤ ਸੀ, ਸੱਜਣ ਕੁਮਾਰ ਸੀ। ਤਾਂ ਕਾਂਗਰਸ ਪਾਰਟੀ ਨੇ, ਰਾਜੀਵ ਗਾਂਧੀ ਨੇ ਉਹਨਾਂ ਨੂੰ ਸ਼ੈਲਟਰ ਕੀਤਾ। ਖਾਸ ਕਰਕੇ ਜਗਦੀਸ਼ ਟਾਈਟਲਰ ਰਾਜੀਵ ਗਾਂਧੀ ਦੀ ਸਰਕਾਰ 'ਚ ਵੀ, ਨਰਸਿਮਹਾ ਰਾਓ ਦੀ ਸਰਕਾਰ 'ਚ ਵੀ ਉਹ ਮੰਤਰੀ ਰਿਹਾ ਹਮੇਸ਼ਾ। ਮਨਮੋਹਨ ਸਿੰਘ ਦੀ ਸਰਕਾਰ 'ਚ ਵੀ ਉਹ ਮੰਤਰੀ ਬਣਿਆ ਸੀ ਪਹਿਲੇ ਟਰਮ 'ਚ।
ਜਿਹੜੇ ਐਚਕੇਐਲ ਭਗਤ ਵੀ ਰਾਜੀਵ ਗਾਂਧੀ ਦੀ ਸਰਕਾਰ 'ਚ ਮੰਤਰੀ ਰਹੇ, ਜਗਦੀ ਦੂਜੇ ਸੱਜਣ ਕੁਮਾਰ ਨੂੰ ਉਹਨਾਂ ਨੇ ਮੈਂਬਰ ਪਾਰਲੀਮੈਂਟ ਬਣਾਇਆ, ਪਾਰਟੀ ਦੀ ਵਰਕਿੰਗ ਕਮੇਟੀ ਦਾ ਮੈਂਬਰ ਬਣਾਇਆ। ਲੇਕਿਨ ਉੱਨੀ ਸੌ ਤਰਾਨਵੇਂ ਜਦੋਂ ਪਹਿਲੀ ਵਾਰ ਸਟੇਟ 'ਚ ਸਰਕਾਰ ਬਣੀ ਦਿੱਲੀ 'ਚ, ਤਾਂ ਉਹ ਸਰਕਾਰ ਬੀਜੇਪੀ ਦੀ ਸੀ, ਮਦਨ ਲਾਲ ਖੁਰਾਣੇ ਦੀ ਅਗਵਾਈ 'ਚ ਬਣੀ। ਉਹਨਾਂ ਨੇ ਪਹਿਲੀ ਵਾਰ ਕਮਿਸ਼ਨ ਬਣਾਏ ਤਿੰਨ। ਉਹਨਾਂ ਕਮਿਸ਼ਨਾਂ ਨੇ ਰਿਪੋਰਟ ਕੀਤੀ ਕਿ ਤਿੰਨ ਬੰਦੇ ਦੋਸ਼ੀ ਨੇ, ਹੋਰ ਵੀ ਕਾਂਗਰਸ ਦੇ ਛੋਟੇ ਛੋਟੇ ਦੋਸ਼ੀ ਸੀ। ਲੇਕਿਨ ਉਹ ਰਿਪੋਰਟ, ਕਿਉਂਕਿ ਪੁਲਿਸ ਜਿਹੜੀ ਸੀ, ਗ੍ਰਹਿ ਵਿਭਾਗ ਉਹਨਾਂ ਦੇ ਅੰਡਰ ਨਹੀਂ ਸੀ, ਉਹਨਾਂ ਨੇ ਸੈਂਟਰ ਸਰਕਾਰ ਨੂੰ ਰਿਕਮੈਂਡ ਕਰਕੇ ਭੇਜੀ ਪੰਜਾਬ ਆਪ ਦੀ ਦਿੱਲੀ ਦੀ ਕੈਬਨਿਟ ਵੱਲੋਂ ਕਿ ਜਿਹੜੀ ਇਹ ਕਮਿਸ਼ਨ ਦੀ ਰਿਪੋਰਟ ਆ, ਜਿਹੜਾ ਕਮਿਸ਼ਨ ਲੀਗਲ ਸੀ, ਕਿ ਉਹ ਇਹ ਮੰਗ ਕਰਦੀ ਹੈ ਕਿ ਸਿੱਟ ਬਣਾ ਕੇ ਜਾਂਚ ਕੀਤੀ ਜਾਵੇ। ਕਿਸੇ ਨੇ ਜਾਂਚ ਨਹੀਂ ਕੀਤੀ। ਫਿਰ ਦੁਬਾਰਾ ਵਾਜਪਾਈ ਦੀ ਸਰਕਾਰ ਜਦੋਂ ਆਈ, ਉਦੋਂ ਨਾਨਾਵਤੀ ਕਮਿਸ਼ਨ ਬਣਿਆ। ਉਹ ਕਮਿਸ਼ਨ ਨੇ ਫਿਰ ਜਾਂਚ ਕਰਕੇ ਕਿਹਾ ਕਿ ਸਿੱਟ ਬਣਾਈ ਜਾਵੇ। ਦੁਬਾਰਾ ਕਾਂਗਰਸ ਦੀ ਸਰਕਾਰ ਆ ਗਈ, ਕਦੇ ਉਹ ਸਿੱਟ ਨਹੀਂ ਬਣੀ। ਦੋ ਹਜ਼ਾਰ ਪੰਦਰਾਂ ਚ ਦੁਬਾਰਾ ਮੋਦੀ ਜੀ ਨੇ ਸਿੱਟ ਬਣਾਈ। ਸਿੱਟ ਬਣਾਉਣ ਤੋਂ ਮਗਰੋਂ ਉਹਦੇ ਰਿਜ਼ਲਟ ਆਉਣੇ ਸ਼ੁਰੂ ਹੋਏ। ਪਹਿਲਾਂ ਵੀ ਸੱਜਣ ਕੁਮਾਰ ਨੂੰ ਕੈਦ ਹੋਈ, ਬਾਕੀਆਂ ਨੂੰ ਵੀ ਕੈਦ ਹੋਈ ਤੇ ਹੁਣ ਫੇਰ ਦੁਬਾਰਾ ਉਮਰ ਕੈਦ ਹੋਈ। ਅਸੀਂ ਇਹ ਦੱਸਣ ਲਈ ਦੇਸ਼ ਨੂੰ ਕਿ ਕਾਨੂੰਨ ਦਾ ਰਾਜ ਲਾਗੂ ਕਰਨਾ ਹਰੇਕ ਪ੍ਰਧਾਨ ਮੰਤਰੀ ਦਾ ਧਰਮ ਆ, ਉਹਦਾ ਫਰਜ਼ ਆ ਕਿ ਉਹ ਕਰੇ। ਜੇ ਉਹਦੀ ਪਾਰਟੀ ਦਾ ਵੀ ਕੋਈ ਦੋਸ਼ੀ ਆ, ਉਹਨੂੰ ਉਹ ਸ਼ੈਲਟਰ ਨਾ ਕਰੇ। ਲੇਕਿਨ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਸ਼ੈਲਟਰ ਕੀਤਾ ਕਿ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਏਡੇ ਵੱਡੇ ਦੋਸ਼ੀ ਸੀ, ਸਾਰਿਆਂ ਵੱਲੋਂ ਦੋਸ਼ੀ ਕਰਾਰ ਦਿੱਤੇ ਗਏ ਸੀ, ਪਾਰਟੀ ਨੂੰ ਪਤਾ ਸੀ, ਉਹਨਾਂ ਨੂੰ ਬਹੁਤ ਵੱਡੇ ਰੁਤਬੇ ਦੇ ਕੇ ਉਹਨਾਂ ਨੇ ਸਤਿਕਾਰ ਮਾਣ ਦਿੱਤਾ। ਸਭ ਤੋਂ ਵੱਡੀ ਗੱਲ ਇਹ ਹੋਈ ਸੀ, ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ, ਕਿ ਰਾਜੀਵ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਸੀ ਤੇ ਉਹਨਾਂ ਨੇ, ਇੱਕ ਜ਼ਿੰਮੇਵਾਰ ਬੰਦਾ ਜ਼ਿੰਮੇਵਾਰੀ ਨਾਲ ਬੋਲਦਾ, ਉਹਨਾਂ ਨੇ, ਮੈਂ ਇਹ ਬੜੀ ਸਾਫ਼ ਗੋਈ ਨਾਲ ਕਹਿਣਾ ਕਿ ਜਦੋਂ ਮੈਂ ਉਹਦਾ ਉਹ ਐਨਾਲਿਸਿਸ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ ਘੱਟ ਬੁੱਧੀ ਦਾ ਮਾਲਕ ਸੀ। ਮੈਂ ਇਹ ਦੋਸ਼ ਬੜੀ ਜ਼ਿੰਮੇਵਾਰੀ ਨਾਲ ਲਾ ਰਿਹਾ, ਕਿਉਂਕਿ ਇੱਕ ਜ਼ਿੰਮੇਵਾਰ ਬੰਦਾ ਘਟੀਆ ਗੱਲ ਨਹੀਂ ਕਰ ਸਕਦਾ। ਉਹਨੇ ਇਹ ਗੱਲ ਕੀਤੀ ਕਿ ਜਦੋਂ ਵੱਡਾ ਦਰਖਤ ਡਿੱਗਦਾ, ਪ੍ਰੈਸ ਨੇ ਪੁੱਛਿਆ ਕਿ ਇੰਨਾ ਕਤਲੇਆਮ ਹੋਇਆ ਤੁਹਾਡੇ ਬਣਨ ਤੋਂ ਬਾਅਦ, ਉਹਨੇ ਕਿਹਾ ਜਦੋਂ ਵੱਡਾ ਦਰਖਤ ਡਿੱਗਦਾ ਤਾਂ ਧਰਤੀ ਹਿੱਲਦੀ ਆ। ਮੈਂ ਇਹ ਕਮੈਂਟ ਵੀ ਤਾਂ ਕਰ ਰਿਹਾ ਕਿ ਉਹਨੂੰ ਬੁੱਧੀ ਘੱਟ ਸੀ। ਇੱਕ ਤਾਂ ਉਹਨੂੰ ਇਹ ਨਹੀਂ ਪਤਾ ਕਿ ਮੈਂ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਾ, ਮੈਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ। ਸੈਕੰਡ ਗੱਲ, ਕਿੱਡੀ ਵੀ ਵੱਡੀ ਤੋਂ ਵੱਡੀ ਚੀਜ਼ ਡਿੱਗੇ, ਧਰਤੀ ਨਹੀਂ ਕੰਬਦੀ। ਐਕਚੁਅਲੀ ਕਹਿਣਾ ਕੀ ਚਾਹੀਦਾ ਸੀ ਜਾਂ ਸੱਚ ਕੀ ਸੀ ਕਿ ਜਦੋਂ ਵੀ ਇਤਿਹਾਸ ਇਸ ਗੱਲ ਦਾ ਗਵਾਹ, ਵੇਦ ਪੁਰਾਣ ਗ੍ਰੰਥ ਇਹ ਗੱਲ ਪ੍ਰਗਟ ਕਰਦੇ ਨੇ, ਲਿਖਦੇ ਨੇ ਕਿ ਜਦੋਂ ਵੀ ਸਮੇਂ ਦਾ ਰਾਜ ਕਰਨ ਵਾਲੇ ਰਾਜੇ ਦੇ ਪਾਪ ਵੱਧ ਜਾਂਦੇ ਨੇ, ਫਿਰ ਧਰਤੀ ਕੰਬਦੀ ਆ। ਜਦੋਂ ਧਰਤੀ ਕੰਬਦੀ ਆ, ਫਿਰ ਵੱਡੇ ਦਰਖਤ ਡਿੱਗਦੇ ਆ। ਹੋਇਆ ਵੀ ਇਸੇ ਤਰ੍ਹਾਂ ਸੀ ਕਿ ਪਾਪ ਵੱਧ ਗਏ ਸੀ, ਤਾਂ ਕਰਕੇ ਉਹ ਹੋਇਆ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਦੱਸਣ ਲਈ ਅਸੀਂ ਬਿਲਕੁਲ ਐਜ ਏ ਸਿੱਖ we, as a Punjabi we, as party ਦੇ ਕਰਕੇ ਵੀ, ਸਾਰਿਆਂ ਵੱਲੋਂ ਅਸੀਂ ਪ੍ਰਧਾਨ ਮੰਤਰੀ ਦੀ ਇਸ ਗੱਲ ਲਈ ਧੰਨਵਾਦੀ ਹਾਂ ਕਿ ਉਹਨਾਂ ਨੇ ਸਿੱਟ ਬਣਾਈ, ਉਹਨੇ ਜਾਂਚ ਕੀਤੀ, ਕੋਰਟਾਂ 'ਚ ਸਹੀ ਤਰ੍ਹਾਂ ਕੇਸ ਨੂੰ ਪੇਸ਼ ਕੀਤਾ, ਤਾਂ ਕਰਕੇ ਉਹਨਾਂ ਨੂੰ ਸਜ਼ਾਵਾਂ ਮਿਲ ਸਕੀਆਂ। ਅਸੀਂ ਅੱਗੇ ਵੀ ਆਸ ਰੱਖਦੇ ਹਾਂ ਕਿ ਕਦੇ ਵੀ ਕੋਈ ਗਲਤ ਗੱਲ ਹੋਵੇ, ਚਾਹੇ ਇਹ ਹੈ ਚਾਹੇ ਹੋਰ ਹੋਵੇ, ਤੇ ਸਰਕਾਰ ਪੂਰੀ ਸੰਜੀਦਗੀ ਨਾਲ ਲਵੇਗੀ। ਔਰ ਲੋਕਾਂ ਨੂੰ ਇਸ ਗੱਲ ਲਈ ਅਵੇਅਰ ਜ਼ਰੂਰ ਹੋਣਾ ਚਾਹੀਦਾ ਕਿ ਕਾਂਗਰਸ ਪਾਰਟੀ ਇਨਸਾਫ ਤੋਂ ਦੂਰ ਜਾਂਦੀ ਆ, ਕਾਨੂੰਨ ਤੋਂ ਦੂਰ ਜਾਂਦੀ ਆ, ਜਿਹਦੀ ਉਹ ਸਹੁੰ ਚੱਕਦੀ ਆ, ਸਹੁੰ ਚੱਕਣ ਤੋਂ ਮਗਰੋਂ ਪ੍ਰਧਾਨ ਮੰਤਰੀ ਏਦਾਂ ਬੇਹੂਦਾ ਬਿਆਨ ਦਿੰਦਾ, ਤਾਂ ਇਸ ਕਰਕੇ ਲੋਕਾਂ ਨੂੰ ਇਹ ਜ਼ਰੂਰ ਵਿਚਾਰ ਕਰਨੀ ਚਾਹੀਦੀ ਹੈ।
ਬਰਾੜ ਸਾਹਿਬ, ਮੇਰਾ ਸਵਾਲ ਹੈ ਇੱਕ ਤੁਹਾਨੂੰ, ਗਿਆਨ ਗੋਦਰੀ ਗੁਰਦੁਆਰਾ
ਜੀ। ਵਿਰੋਧੀਆਂ ਵੱਲੋਂ ਕੀਤਾ ਗਿਆ ਪ੍ਰਚਾਰ ਹੈ, ਕੋਈ ਤੱਥ ਉਹਨਾਂ ਕੋਲੇ ਹੈ ਨਹੀਂਗੇ।
ਜੀ।
ਦੇਖੋ, ਜੋ ਸਤਕਾਰ ਮੋਦੀ ਸਾਹਿਬ ਦੇ ਆਉਣ ਤੋਂ ਬਾਅਦ ਜਾਂ ਪਹਿਲਾਂ ਵੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਸਿੱਖ ਸਮੁਦਾਇ ਨੂੰ, ਸਿੱਖ ਪਰੰਪਰਾਵਾਂ ਨੂੰ, ਖਾਸ ਕਰਕੇ ਜਿਹੜਾ ਬਾਲਵੀਰ ਦਿਵਸ ਮਨਾਇਆ ਜਾਂਦਾ ਸਾਹਿਬਜ਼ਾਦਿਆਂ ਦਾ, ਇੰਨੀ ਛੋਟੀ ਉਮਰ 'ਚ ਉਹਨਾਂ ਦੀ ਏਡੀ ਵੱਡੀ ਕੁਰਬਾਨੀ ਸੀ, ਤੇ ਉਹਦੇ ਕਰਕੇ ਤਾਂ ਅਸੀਂ ਬੇਹੱਦ ਧੰਨਵਾਦੀ ਹਾਂ ਕਿ ਐਡਾ ਵੱਡਾ ਉਹਨਾਂ ਨੇ ਫੈਸਲਾ ਲਿਆ। ਵਰਲਡ ਲੈਵਲ ਤੇ ਉਦੋਂ ਮਗਰੋਂ ਪਤਾ ਲੱਗਣ ਲੱਗਾ ਕਿ ਕੋਈ ਛੋਟੀ ਉਮਰ ਦੇ ਬੱਚੇ ਵੀ ਨੇ ਹੌਸਲੇ ਵਾਲੇ ਸੀ ਤੇ ਸ਼ਹਾਦਤ ਹੋਈ ਆ। ਇਸ ਕਰਕੇ ਸਿੱਖ ਸਮੁਦਾਇ ਤਾਂ ਬਹੁਤ ਰਿਣੀ ਆ। ਤੁਸੀਂ ਦੇਖਦੇ ਨੀ ਕਿ ਪਾਰਲੀਮੈਂਟ 'ਚ ਕੀ ਹੋਇਆ, ਜਿਹੜਾ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਕਰਨ ਦੀ ਗੱਲ ਕਰਦਾ ਸੀ, ਉਹ ਸਤਾਈ ਪਰਸੈਂਟ ਤੋਂ ਤੇਰਾਂ ਪਰਸੈਂਟ ਤੇ ਆ ਗਿਆ ਸੀ, ਛੇ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੇ ਚਲੇ ਗਏ। ਜੇ ਸਮਰਥਨ ਸੀ ਤਾਂ ਤਾਂ ਹੀ ਗਏ। ਹਰ ਬੂਥ ਤੇ ਵੋਟਾਂ ਪਈਆਂ, ਭਾਵੇਂ ਸਾਨੂੰ ਪੰਜ ਪਈਆਂ ਹੋਣ, ਜਿਹੜੇ ਪਿੰਡਾਂ 'ਚ ਵੀ ਪਈਆਂ। ਨਾਲੇ ਉਦੋਂ ਕਿਸਾਨ ਅੰਦੋਲਨ ਕਿੰਨੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਸੀ।
ਇੰਨਾ ਲੰਬਾ ਸਮਾਂ ਇਹ
ਇਹਦਾ ਸੰਬੰਧ, ਲੇਕਿਨ ਇਹਦਾ ਮੈਸੇਜ ਤਾਂ ਜਾਏਗਾ ਹੀ ਨਾ ਆਟੋਮੈਟਿਕਲੀ ਕਿ ਕੌਣ ਇਨਸਾਫ ਦੇ ਰਿਹਾ, ਕੌਣ ਸਹੀ ਤਰ੍ਹਾਂ ਕੇਸ ਪੇਸ਼ ਕਰ ਰਿਹਾ। ਐਡੇ ਵੱਡੇ ਕਤਲੇਆਮ ਤੋਂ ਬਾਅਦ ਇੱਕ ਪ੍ਰਧਾਨ ਮੰਤਰੀ ਕਹਿੰਦਾ ਕਿ ਇਹ ਤਾਂ ਜੀ ਹੋਣਾ ਹੀ ਸੀ, ਬਈ ਵੱਡਾ ਦਰਖਤ ਡਿੱਗ ਪਿਆ ਜੀ, ਤਾਂ ਕਰਕੇ ਮਰ ਗਏ ਲੋਕ। ਇੱਕ ਪ੍ਰਧਾਨ ਮੰਤਰੀ ਨੇ ਸਿੱਟ ਬਣਾਈ, ਵਕੀਲਾਂ ਨੇ ਸਹੀ ਤਰ੍ਹਾਂ ਉਹਨੂੰ ਕੇਸ ਨੂੰ ਪਰਸੂ ਕੀਤਾ ਤੇ ਆਪਾਂ ਜਿੱਤ ਗਏ। ਉਹਦਾ ਲੋਕਾਂ ਨੇ ਫੈਸਲਾ ਕਰਨਾ।
ਆਉਣ ਵਾਲੇ ਇਲੈਕਸ਼ਨਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਪੰਜਾਬ ਦੇ ਵਿੱਚ? ਬੀਜੇਪੀ ਆਪਣੀ ਜਗ੍ਹਾ, ਕਿਸਾਨ ਤੁਹਾਡੇ ਵਿਰੋਧੀ ਨੇ ਜੀ, ਕਿਸਾਨ ਅੱਜ ਵੀ ਧਰਨੇ,
ਆਏਂਗੇ ਪੂਰੀ ਤਰ੍ਹਾਂ। ਨਹੀਂ, ਕਿਸਾਨ ਸਾਡੇ ਵਿਰੋਧੀ ਨਹੀਂ, ਕਿਸਾਨ ਜਥੇਬੰਦੀਆਂ ਵਿਰੋਧੀ ਨੇ।
ਕਿਸਾਨ ਜਥੇਬੰਦੀਆਂ ਤੁਹਾਡੇ ਵਿਰੋਧੀ ਨੇ ਜੀ, ਅੱਜ ਵੀ ਧਰਨੇ ਤੇ ਅੱਜ ਵੀ ਧਰਨੇ ਤੇ ਬੈਠੇ ਨੇ, ਬੈਰੀ ਉੱਥੇ ਹਰਿਆਣੇ 'ਚ ਬੰਦ ਕਰਿਆ ਹੋਇਆ ਜੀ।
ਮੈਂ ਵੀ ਕਿਸਾਨ ਹਾਂ ਨਾ, ਆ ਵੀ ਕਿਸਾਨ ਹਾਂ।
ਤੁਸੀਂ ਉਹਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਵੀ ਉਹ ਆਪਣੇ ਜਾਇਜ਼ ਮੰਗਾਂ ਹੀ ਮੰਗ ਰਹੇ ਨੇ ਜੀ, ਅਗਰ ਉਹ ਜਾ ਕੇ ਉੱਥੇ ਪੂਰੀ ਕਰਨਗੇ
ਨਹੀਂ ਨਹੀਂ, ਮੰਗਾਂ ਤਾਂ ਮੰਤਰੀ ਇੱਥੇ ਚੱਲ ਕੇ ਆ ਰਹੇ ਆ, ਉਹ ਕਿਉਂ ਜਾ ਰਹੇ ਉੱਥੇ?
ਨਹੀਂ? ਤੁਸੀਂ ਉਹਨਾਂ ਨੂੰ ਕਿਉਂ?
ਨਹੀਂ, ਕਿੰਨੀਆਂ ਮੀਟਿੰਗਾਂ ਹੋਈਆਂ? ਪੰਜ ਮੀਟਿੰਗਾਂ ਪਹਿਲਾਂ ਹੋਈਆਂ। ਪਹਿਲਾਂ ਇਹ ਮੇਰਾ ਇੱਕ ਸਵਾਲ ਆ ਹੁਣ ਤੁਹਾਡੇ ਥਰੂ, ਤੁਹਾਡੇ ਰਾਹੀਂ ਯੂਨੀਅਨਾਂ ਨੂੰ, ਕਿ ਜੇ ਉਹਨਾਂ ਦੀਆਂ ਮੰਗਾਂ ਇੱਕੋ ਨੇ, ਉਹ ਇਕੱਠੇ ਕਿਉਂ ਨਹੀਂ ਹੁੰਦੇ? ਬੱਤੀ ਜਥੇਬੰਦੀਆਂ ਸੀ, ਜਦੋਂ ਕਾਨੂੰਨ ਵਾਪਸ ਹੋ ਗਏ, ਵਾਪਸ ਆ ਗਏ, ਹੁਣ ਅਠੱਤਰ ਨੇ, ਉਹ ਕਿਉਂ ਵਧੀਆਂ ਨੇ? ਉਹ ਇਹਦਾ ਜਵਾਬ ਜ਼ਰੂਰ ਦੇਣ। ਉਹਨਾਂ ਦੀ ਜਿਹੜੀ ਮੀਟਿੰਗ ਹੁੰਦੀ ਹੈ, ਜੇ ਉਹਨਾਂ ਦੀਆਂ ਮੰਗਾਂ ਇੱਕੋ ਹੀ ਨੇ, ਉਹ ਜਿਹੜੀ ਹੁਣ ਪੜ੍ਹਦੇ ਰਾਜੇਵਾਲ ਦੇ ਬਿਆਨ ਦੇ ਰਹੇ ਰਾਜੇਵਾਲ ਕਿ ਉਹ ਗਲਤ ਕਰ ਰਹੇ ਨੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਸ ਕਰਕੇ ਉਹ ਹਜੇ ਆਪ ਨਹੀਂ ਕਲੀਅਰ ਹੈਗੇ।
ਬੀਜੇਪੀ ਹੁਣ ਪਿੰਡਾਂ ਦੇ ਵਿੱਚ ਆਪਣੇ ਕਿੱਥੇ ਤੱਕ ਪਹੁੰਚੇ ਕਿ ਜਿਹੜੇ ਤੁਸੀਂ ਭਰਤੀ ਕਰ ਰਹੇ ਹੋ ਪੰਜਾਬ ਦੇ ਵਿੱਚ, ਆਪਣੇ ਮੈਂਬਰ ਕਰ ਰਹੇ ਹੋ, ਪਿੰਡਾਂ 'ਚ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਹਾਂ, ਯੈਸ, ਤੇ ਬਹੁਤ ਰਿਸਪੌਂਸ।
ਆਉਣ ਵਾਲੇ ਪੰਜਾਬ ਦੇ ਵਿੱਚ ਇਲੈਕਸ਼ਨ ਕਿਸ ਤਰ੍ਹਾਂ, ਇਕੱਲੇ ਬੀਜੇਪੀ ਲੜੇਗੀ ਜਾਂ ਕਿਸ ਤਰ੍ਹਾਂ?
ਮੈਂ ਮੈਂ ਉੱਨੀ ਸੌ ਮੈਂ ਉੱਨੀ ਮੈਂ ਉੱਨੀ ਸੌ ਬਿਆਸੀ ਦਾ ਸਿਆਸਤ ਦਾ ਸਟੂਡੈਂਟ ਲਾਈਫ ਤੋਂ, ਸਿੱਖ ਸਟੂਡੈਂਟ ਫੈਡਰੇਸ਼ਨ ਚ ਰਿਹਾ, ਫਿਰ ਯੂਥ ਅਕਾਲੀ ਦਲ ਤੇ ਅਕਾਲੀ ਦਲ। ਇਸ ਕਰਕੇ ਮੈਂ ਪੂਰੀ ਬਰੀਕੀ ਨਾਲ ਸਮਝਦਾ। ਲੋਕਾਂ ਦਾ ਬਹੁਤ ਰਿਸਪੌਂਸ ਆ, ਖਾਸ ਕਰਕੇ ਦਿੱਲੀ ਦਾ ਇਲੈਕਸ਼ਨ ਜਿੱਤਣ ਤੋਂ ਮਗਰੋਂ ਸਾਡੇ ਬੰਦਿਆਂ 'ਚ ਬਹੁਤ ਉਤਸ਼ਾਹ। ਤੁਸੀਂ ਦੇਖੇ ਹੋਣੇ ਬਹੁਤ ਥਾਈਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆਉਂਦਾ ਕਿ ਪਿੰਡਾਂ 'ਚ ਭੰਗੜੇ ਪਾ ਰਹੇ ਸੀ, ਲੱਡੂ ਵੰਡ ਰਹੇ ਸੀ। ਹਾਂ। ਮੈਂ ਇੱਕ ਗੱਲ ਪੰਜਾਬ ਸਰਕਾਰ ਬਾਰੇ ਜ਼ਰੂਰ ਕਹਿਣੀ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਇੱਕ ਸਟੇਟਮੈਂਟ ਦਿੱਤੀ ਆ ਹੁਣ ਕਿ ਪਿਛਲੀ ਕਾਂਗਰਸ ਸਰਕਾਰ ਤੇ ਅਕਾਲੀ ਭਾਜਪਾ ਦੀ ਸਰਕਾਰ ਮੌਕੇ ਨਸ਼ਾ ਵਧਿਆ।
ਇੱਕ ਇੱਕ
ਇਹ ਕਿੱਡੀ ਹਾਸੋਹੀਣੀ ਸਟੇਟਮੈਂਟ ਆ। ਤੁਸੀਂ ਪ੍ਰੈਸ ਵਾਲੇ ਹੋ, ਤਿੰਨ ਸਾਲ ਹੋ ਗਏ ਉਹਨਾਂ ਨੂੰ, ਉਹ ਕੀ ਕਰਦੇ ਤੁਸੀਂ? ਮੈਂ ਕਹਿੰਦਾ ਪਿਛਲੀ ਗੱਲ ਉਹਨਾਂ ਦੀ ਸੱਚੀ ਹੋਊਗੀ, ਪਰ ਤਿੰਨ ਸਾਲ ਦਾ ਜਵਾਬ ਤਾਂ ਉਹਨਾਂ ਨੇ ਦੇਣਾ ਨਾ। ਮੁੱਖ ਮੰਤਰੀ ਕਹਿੰਦਾ ਕਿ ਮੈਂ ਅਫਸਰਾਂ ਨੂੰ ਹਦਾਇਤ ਕਰਦੀ ਆ, ਪੰਦਰਾਂ ਦਿਨਾਂ 'ਚ ਨਸ਼ਾ ਖਤਮ ਕਰ ਦਿਓ। ਇਹਦਾ ਮਤਲਬ ਪਹਿਲਾਂ ਹਦਾਇਤ ਨਹੀਂ ਸੀ ਕੀਤੀ ਹੋਈ, ਉਹਨਾਂ ਦੀ ਮਰਜ਼ੀ ਚੱਲਦੀ ਸੀ।
ਹੁਣ ਪੰਜਾਬ ਦੇ ਵਿੱਚ ਵੀ ਜੋਗੀ ਵਾਲਾ ਸਿਸਟਮ ਚਲਾਇਆ, ਬੁਲਡੋਜ਼ਰ ਸਿਸਟਮ। ਨਸ਼ਿਆਂ ਦੇ ਜੋ ਵੀ ਕਾਰੋਬਾਰ ਕਰ ਰਹੇ ਉਹਨਾਂ ਦੇ ਮਕਾਨਾਂ ਤੇ ਬੁਲਡੋਜ਼ਰ ਫੇਰ ਫੇਰੇ ਜਾ ਰਹੇ ਆ। ਕਿਸ ਤਰ੍ਹਾਂ ਦੇਖ ਰਹੇ ਹੋ ਕਿ ਇਹ ਬੀਜੇਪੀ ਦੀ ਰੀਸ ਕਰ ਰਿਹਾ ਜਾਂ ਕਿਸ ਤਰ੍ਹਾਂ ਕਰ ਰਿਹਾ ਜੋ ਜੋਗੀ ਨੇ ਕੀਤਾ?
ਨਹੀਂ ਨਹੀਂ, ਉਹ ਤਾਂ ਉਹ ਉਹ ਦੇਖੋ, ਉਹ ਤਾਂ ਹਰੇਕ ਜਿਹੜੇ ਉਹਨਾਂ ਦੇ ਹੱਥ 'ਚ ਵਾਗਡੋਰ ਆ, ਉਹ ਉਹਨੂੰ ਕਿਵੇਂ ਲਾਗੂ ਕਰਨਾ ਉਹਨਾਂ ਨੇ ਕਾਨੂੰਨ ਨੂੰ, ਗੈਰ ਕਾਨੂੰਨੀ।
ਸਰ, ਪ੍ਰੈਸ 'ਤੇ ਅਕਸਰ ਇੱਥੇ ਪੰਜਾਬ ਦੇ ਵਿੱਚ ਹਮਲਾ ਹੁੰਦਾ ਜਾ ਰਿਹਾ, ਜਿਵੇਂ ਹੁਣ ਆ ਤੁਸੀਂ ਦੇਖਿਆ ਅਹ ਬੜਾ ਇਨਸੀਡੈਂਟ ਕਾਫੀ ਘੁੰਮਿਆ ਲੋਕ ਆਵਾਜ਼ ਟੀਵੀ ਦੇ ਮਨਜਿੰਦਰ ਸਾਲਾ। ਤੇ ਤੁਸੀਂ ਜਿਵੇਂ ਸਾਨੂੰ ਕਿਹਾ ਵੀ ਪ- ਸਰਕਾਰ ਨੂੰ ਸਵਾਲ ਕਰੋ, ਤੇ ਅਸੀਂ ਸਵਾਲ ਕਰਦੇ ਹਾਂ ਤਾਂ ਸਾਨੂੰ ਵੀ ਕਿਤੇ ਨਾ ਕਿਤੇ ਡਰ ਲੱਗਦਾ ਹੈ। ਤੇ ਕਿਵੇਂ ਤੁਸੀਂ ਸਾਡੀ ਪ- ਜੇ ਤੁਹਾਡੀ ਸਰਕਾਰ ਬਣਦੀ ਹੈ ਤੇ ਪੱਤਰਕਾਰ ਭਾਈਚਾਰੇ ਬਾਰੇ ਕੀ ਸੋਚਦੇ ਹੋ?
ਨਹੀਂ ਨਹੀਂ, ਪੱਤਰਕਾਰ ਭਾਈਚਾਰੇ ਬਾਰੇ ਤਾਂ ਜਿਹੜਾ ਅਸਲ ਇਹ ਹੈ ਕਿ ਐਮੈਚੁਰ ਲੋਕ ਆ ਗਏ ਜਿਨ੍ਹਾਂ ਨੇ ਪੋਲਿਟਿਕਸ ਕੀਤੀ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਮੈਂ ਸਟੂਡੈਂਟ ਲਾਈਫ ਤੋਂ ਕਰਦਾ, ਉਹ ਉਹਨਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ, ਹੰਕਾਰ ਜ਼ਿਆਦਾ ਹੋ ਗਿਆ। ਕੰਮ ਉਹਨਾਂ ਨੇ ਕੀਤਾ ਨਹੀਂ ਸੀ, ਕੋਈ ਗਾਉਣ ਦੇ ਨਾਂ ਤੇ ਜਿੱਤ ਗਿਆ, ਕੋਈ ਕਮੇਡੀ ਦੇ ਨਾਂ ਤੇ ਜਿੱਤ ਗਿਆ, ਕੋਈ ਕਿਸੇ ਹੋਰ ਗੱਲ ਕਰਕੇ ਜਿੱਤ ਗਿਆ। ਲੋਕ ਅਕਾਲੀ ਦਲ ਨੂੰ ਰੱਦ ਕਰਨਾ ਚਾਹੁੰਦੇ ਸੀ, ਕਾਂਗਰਸ ਦੀ ਫੁੱਟ ਸੀ, ਉਹਨਾਂ ਦਾ ਦਾਅ ਲੱਗ ਗਿਆ। ਦਾਅ ਲੱਗ ਗਿਆ ਤਾਂ ਉਹਨਾਂ 'ਚ ਨਾ ਉਹ ਮੈਚੁਰਿਟੀ ਨਹੀਂ ਆ ਸਕੀ, ਇਸ ਕਰਕੇ ਮਾਰਦੇ ਨੇ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋ ਜਾਂ ਕੋਈ ਵੀ ਸਰਕਾਰ, ਜਿਹੜੀ ਵੀ ਮੈਚੁਰ ਲੋਕਾਂ ਦੀ ਸਰਕਾਰ ਹੁੰਦੀ ਆ, ਉਹਨੂੰ ਪਤਾ ਹੁੰਦਾ ਕਿ ਪ੍ਰੈਸ ਨੇ ਸਖਤ ਸਵਾਲ ਵੀ ਕਰਨੇ ਆ, ਦੂਜੇ ਵੀ ਕਰਨੇ ਆ, ਵਿਰੋਧ ਵੀ ਕਰਨਾ। ਕੋਈ ਪ੍ਰੈਸ ਦੀ ਕਿਸੇ ਨਾਲ ਦੁਸ਼ਮਣੀ ਤਾਂ ਹੁੰਦੀ ਨਹੀਂ, ਉਹਦੇ ਮਨ 'ਚ ਸਵਾਲ ਨੇ ਜਿਹੜੇ ਲੋਕਾਂ 'ਚ ਉੱਠੇ ਹੋਏ ਨੇ, ਉਹ ਉਹਨਾਂ ਨੇ ਗਾਂਹ ਰੱਖਣੇ ਨੇ। ਤੁਸੀਂ ਉਹਦਾ ਉੱਤਰ ਦੇ ਸਕਦੇ ਹੋ, ਸਮਰੱਥ ਹੋ, ਨਹੀਂ ਸਮਰੱਥ ਹੋ, ਤੁਸੀਂ ਦੇਣਾ ਹੈਗਾ। ਲੇਕਿਨ ਜਿਹੜੀ ਗੱਲ ਤੇ ਉਹ ਕੇਸ ਦਰਜ ਹੋਇਆ ਸੀ, ਹੁਣ ਤਾਂ ਵਾਪਸ ਹੋ ਗਿਆ ਸ਼ਾਇਦ, ਉਹ ਤਾਂ ਬਿਲਕੁਲ ਹੀ ਹਾਸੋਹੀਣੀ ਸੀ। ਜਿਹੜੀ ਉਹਦੀ ਐਮਐਲਏ ਦੀ ਆਡੀਓ ਰਿਲੀਜ਼ ਹੋਈ ਆ, ਉਹ ਲੱਗਦਾ ਨਹੀਂ ਹੈਗਾ ਕਿ ਸਧਾਰਨ ਐਮਸੀ ਨਹੀਂ ਇਸ ਤਰ੍ਹਾਂ ਗੱਲ ਕਰਦਾ ਜਿਹੜੇ ਲੋਕਾਂ 'ਚ ਵਿਚਰਨਾ ਹੁੰਦਾ।
ਜੀ।
ਬਹੁਤ ਧੰਨਵਾਦ ਤੁਹਾਡਾ।
ਓਕੇ।
ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਕੇਸ ਨੂੰ ਲੀਡ ਕਰ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੰਗ ਰੱਖੀ ਹੋਈ ਹੈ ਕਿ ਅਲੱਗ ਜਗ੍ਹਾ ਦੇ ਕੇ ਤਾਂ ਕਿ ਉਹ ਥੋੜੀ ਜਗ੍ਹਾ ਉੱਥੇ ਵੱਡਾ ਗੁਰਦੁਆਰਾ ਬਣਾਉਣ ਦਿੱਤਾ ਜਾਵੇ, ਲੇਕਿਨ ਜਿਹੜਾ ਉੱਥੋਂ ਵਾਲਾ ਗੁਰਦੁਆਰਾ ਉਹ ਥੋੜੀ ਜਗ੍ਹਾ 'ਚ ਉਵੇਂ ਫਿਰ ਸਥਾਪਿਤ ਆ।
ਜੀ ਨਹੀਂ, ਜਿਸ ਤਰ੍ਹਾਂ ਉਹ ਢਹਿ ਢੇਰੀ ਹੋ ਗਿਆ ਸੀ, ਉਸ ਤੋਂ ਬਾਅਦ ਦੀ ਉੱਧਰ ਕੋਈ ਵੀ ਸਰਕਾਰ ਵੱਲੋਂ ਤੁਹਾਡੇ ਪੰਜਾਬ ਵੱਲੋਂ ਕੀ
ਧਿਆਨ ਦੇਣਾ ਸੀ, ਉਹ ਜਗ੍ਹਾ ਜਗ੍ਹਾ ਤਾਂ ਜਗ੍ਹਾ ਜਗ੍ਹਾ ਕਮੇਟੀ ਕੋਲ ਹੀ ਆ। ਮੰਗ ਸਾਡੀ ਹਜੇ ਵੀ ਉਵੇਂ ਹੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਲੀਡ ਕਰਦੀ ਹੈ ਕਿ ਅਲੱਗ ਜਗ੍ਹਾ ਦੇ ਕੇ ਵੱਡਾ ਗੁਰਦੁਆਰਾ ਸਾਹਿਬ ਬਣਾਇਆ ਜਾਵੇ ਤਾਂ ਕਿ ਗੁਰੂ ਨਾਨਕ ਪਾਤਸ਼ਾਹ ਉੱਥੇ ਗਏ ਸੀ ਉਹਨਾਂ ਦੀ ਯਾਦ ਨੂੰ, ਕਿਉਂਕਿ ਗੁਰਦੁਆਰਾ ਸਾਹਿਬ ਦੀ ਪਰੰਪਰਾ ਹੈਗੀ ਆ ਵੱਡਾ ਹੋਵੇ, ਲੰਗਰ ਵੀ ਚੱਲੇ, ਸਾਰਾ ਕੁਝ ਚੱਲੇ, ਪਰ ਉਹ ਜਿਹੜੀ ਛੋਟੀ ਜਗ੍ਹਾ 'ਚ ਬਣਿਆ ਹੋਇਆ ਉਹ ਉਵੇਂ ਹੁਣ ਠੀਕ ਆ ਸਥਾਪਿਤ ਉਹ।
ਜੀ ਜੀ ਨਹੀਂ, ਬਿਲਕੁਲ ਨਹੀਂ ਸਰ। ਦੇਖੋ, ਤੁਸੀਂ ਆਪ ਹੀ ਉੱਥੇ ਗਏ ਹੋਵੋਗੇ, ਜੇਕਰ ਉੱਤਰਾਖੰਡ ਦੀ ਗੱਲ।